ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਪੁਲਿਸ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਅੰਮ੍ਰਿਤਸਰ ਸਾਈਡ ਤੋਂ ਇੱਕ ਗੱਡੀ ਆ ਰਹੀ ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਨਸ਼ੀਲੇ ਪਦਾਰਥ ਹਨ। ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਜੀਂਦੇ ਦੇ ਟੋਲ ਪਲਾਜ਼ਾ ਕੋਲ ਇੱਕ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਦੋ ਬੰਦੇ ਸਵਾਰ ਸੀ ਤੇ ਉਹਨਾਂ ਕੋਲੋਂ ਲਗਭਗ 1.5 ਕਿਲੋ ਦੇ ਕਰੀਬ ਚਿੱਟਾ ਬਰਾਮਦ ਕੀਤਾ ਗਿਆ ਅਤੇ ਦੋਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕਰ ਦਿੱਤੀ ਗਈ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਬਠਿੰਡਾ ਦੇ ਵਿੱਚ, ਜਿੱਥੇ ਕਿ ਇਹ ਦੋਨਾਂ ਜਣਿਆਂ ਨੂੰ ਅੱਜ ਪੇਸ਼ ਕੀਤਾ ਗਿਆ ਤੇ ਮਾਨਯੋਗ ਡੀਐਸਪੀ ਹੀਨਾ ਗੁਪਤਾ ਜੀ ਨੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਜਾਣਕਾਰੀ ਪੂਰੀ ਦਿੱਤੀ। ਆਓ ਤੁਹਾਨੂੰ ਸੁਣਵਾਉਂਦੇ ਹਾਂ ਕੀ ਕਹਿਣਾ ਹੈ ਉਹਨਾਂ ਦਾ।
ਨੂੰ ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋ ਸਕਦਾ ਹੈ। ਤੇ ਨਈਆਂ ਵਾਲਾ ਥਾਣੇ ਦੀ ਟੀਮ ਤੇ CIA 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ, ਹੋਂਡਾ ਅਮੇਜ਼ ਵਾਈਟ ਗੱਡੀ, ਨੰਬਰੀ PB03BP3598, ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤਾਂ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ, ਜੋ ਇੱਕ ਕਮਰਸ਼ੀਅਲ ਰਿਕਵਰੀ ਹੈ। ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ, ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ। ਤੇ ਇਹਦੇ ਚਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ FIR number 284 under section 21 subsection C NDPS Act ਦਰਜ ਕਰ ਦਿੱਤਾ ਗਿਆ ਹੈ। ਤੇ ਇਹ ਜਿਹੜੀ ਰਿਕਵਰੀ ਸੀ, ਇਹ ਸਾਡੇ DSP ਜਿਹੜੇ ਪੁੱਛੋ ਹੈਗੇ ਆ ਪ੍ਰਿਤਪਾਲ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ ਹੈ।
ਮੈਡਮ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀਗੇ ਚਿੱਟਾ ਵੇਚਣ ਦਾ ਕੰਮ?
ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਮਨਪ੍ਰੀਤ ਮਾਣਾ, ਇਹਦੇ ਤੇ ਆਲਰੇਡੀ 5 FIRs registered ਹੈ, ਜਿਹਦੇ ਵਿੱਚੋਂ 3 ND ਦੀ ਹੈ ਤੇ 2 IPC ਦੀ ਹੈ ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ।
ਤੇ ਮੈਮ, ਜਿਹੜੀ ਹੋਂਡਾ ਇਮੇਜ ਕਾਰ ਹੈ, ਇਹਨਾਂ ਦੀ ਖੁਦ ਦੀ ਹੈ ਕਿ ਕਿਸੇ ਹੋਰ ਦੀ?
ਇਹਦੇ ਵਿੱਚ ਜੀ ਜਿਹੜਾ ਦੂਜਾ ਕੋ ਅਕਿਊਜ਼ਡ ਹੈ ਦਾ ਸੰਦੀਪ ਸਿੰਘ, ਜਿਹੜਾ ਡਰਾਈਵ ਕਰ ਰਿਹਾ ਸੀ, ਇਹ ਉਹਦੀ ਗੱਡੀ ਹੈ।
ਮੈਮ, ਰਹਿਣ ਵਾਲੇ ਕਿੱਥੋਂ ਦੇ?
ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜੀ, ਇਹ ਹੈਗੇ ਹਾਜੀ ਰਤਨ ਦਾ, ਵੈਸੇ ਬੇਸਿਕਲੀ ਕੋਟਪਾਰਾ ਦਾ ਹੈ, ਪਰ ਇਸ time presently he is residing at Haji Ratan. ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਰਫ ਦੀਪੂ ਹੈ, ਇਹ ਮੁਲਤਾਨੀ ਰੋਡ।
ਮੈਡਮ, ਇਹ ਖੁਦ ਵੀ ਕਰਦੇ ਆ ਨਸ਼ਾ ਜੀ ਇਹ?
ਜਿਹੜਾ ਸੰਦੀਪ ਹੈ, ਉਹ ਐਡਿਕਟ ਹੈ ਜੀ।